ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਸ਼ਮੇਸ਼ ਕਲਾਥ ਹਾਊਸ AJNALA ਤੇ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਅੱਜ ਫਿਰ ਤੋਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਗਰਮੀਆਂ 'ਚ ਪਾਉਣ ਵਾਲੇ ਸੂਟ ਲੈ ਕੇ ਆਏ ਹਾਂ ਜੀ। ਕਲਰ ਚਾਰਟ ਚੈੱਕ ਕਰ ਲਓ, ਬਹੁਤ ਹੀ ਸੋਹਣਾ ਕਲਰ ਚਾਰਟ ਰਹੇਗਾ ਜੀ। ਪੇਸਟਲ ਸ਼ੇਡਾਂ ਦੇ ਵਿੱਚ ਕਲਰ ਆ ਤੇ ਮੈਂ ਤੁਹਾਨੂੰ ਪੀਸ ਖੋਲ ਕੇ ਵੀ ਨਿਗਾਹ ਕਰਵਾ ਦਿੰਦਾ ਆ ਜੀ। ਸਭ ਤੋਂ ਪਹਿਲਾਂ ਤੁਸੀਂ ਜੀ ਫੈਬਰਿਕ ਦੀ ਜੇ ਗੱਲ ਕਰੋ, ਪਿਓਰ ਕਾਟਨ ਦਾ ਫੈਬਰਿਕ ਰਹੇਗਾ ਜੀ, ਡਿਜੀਟਲ ਪ੍ਰਿੰਟ ਦਾ ਸੂਟ। ਇਹ ਦੇਖੋ, ਮੱਖਣ ਮਲਾਈ ਕੱਪੜਾ ਹੈਗਾ ਜੀ, ਰੂੰ ਵਰਗਾ ਕੱਪੜਾ, ਇੱਕਦਮ ਸੌਫਟ। ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈ ਜੀ, ਬਿਨਾਂ ਲਾਈਨਿੰਗ ਤੋਂ ਸੂਟ ਬਣੇਗਾ। ਆਲ ਓਵਰ ਸੂਟ ਰਹੇਗਾ ਜੀ ਪਿਓਰ ਕਾਟਨ ਦਾ। ਇਹ ਦੇਖੋ, ਘੇਰੇ ਦੇ ਉੱਪਰ ਬਹੁਤ ਹੀ ਸਫਾਈ ਦਾ ਵਰਕ ਬਣਿਆ ਹੋਇਆ ਹੈ ਜੀ, ਘੇਰਾ ਵਰਕ। ਇਹ ਨਾਲ ਸਾਰੀ ਫਰੰਟ ਦੇ ਉੱਪਰ ਇਹ ਜੀ ਬੂਟਿਆਂ ਦਾ ਵਰਕ ਆਵੇਗਾ ਜੀ। ਰੂੰ ਵਰਗਾ ਕੱਪੜਾ, ਪਿਓਰ ਕਾਟਨ ਦੇ ਵਿੱਚ, ਲਾਈਨਿੰਗ ਲਾਉਣ ਦੀ ਲੋੜ ਨਹੀਂ ਆ, ਆਲ ਓਵਰ ਸੂਟ ਰਹੇਗਾ ਜੀ। ਪ੍ਰਿੰਟ ਦੇ ਉੱਪਰ ਵਰਕ ਦੇਖੋ, ਬਹੁਤ ਹੀ ਸੋਹਣਾ ਪ੍ਰਿੰਟ ਬਣਿਆ ਹੈ ਜੀ, ਡਿਜੀਟਲ ਪ੍ਰਿੰਟ। ਨਾਲ ਦੁਪੱਟੇ ਦੀ ਗੱਲ ਕਰੀਏ ਤਾਂ ਦੁਪੱਟਾ ਰਹਿਣਾ ਜੀ ਨਾਲ ਪਿਓਰ ਦਾ, ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ ਜੀ। ਡਿਜੀਟਲ ਪ੍ਰਿੰਟ ਦਾ ਦੁਪੱਟਾ, ਪੂਰੇ ਖੁੱਲੇ ਸਾਈਜ਼ ਦਾ ਦੁਪੱਟਾ ਰਹੇਗਾ ਜੀ, ਪੰਜਾਬੀਆਂ ਵਾਲਾ ਪਿਓਰ ਦਾ ਦੁਪੱਟਾ। ਕਲਰ ਇਹਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਦੇਖ ਲਓ ਜੀ, ਇਹ ਇੱਟਾ ਰੋੜੀ ਜਿਹੀ ਸ਼ੇਡ ਹੈਗੀ ਆ, ਪੀਚ ਜਿਹੀ ਸ਼ੇਡ ਆ। ਦੂਸਰਾ ਕਲਰ ਇਹਦੇ ਵਿੱਚ ਆਪਣੇ ਕੋਲ ਹੈਗਾ ਆ ਜੀ, ਚੀਕੂ ਜਿਹੀ ਸ਼ੇਡ ਆ। ਕਲਰ ਇਹਦੇ ਵਿੱਚ ਸਾਰੀਆਂ ਬਹੁਤ ਹੀ ਸੋਹਣੀਆਂ ਸ਼ੇਡਾਂ ਹੈਗੀਆਂ ਜੀ। ਦੁਪੱਟਾ ਨਾਲ ਪਿਓਰ ਦਾ ਰਹੇਗਾ ਸਾਰਿਆਂ ਦੇ। ਤੀਸਰਾ ਕਲਰ ਆਪਣੇ ਕੋਲ ਆਏਗਾ ਜੀ ਇਹਦੇ ਵਿੱਚ ਮੋਰ ਪੰਖੀਆ ਸ਼ੇਡ, ਨਾਲ ਦੁਪੱਟਾ ਪਿਓਰ ਦਾ। ਤੇ ਚੌਥਾ ਕਲਰ ਆਏਗਾ ਜੀ ਬਹੁਤ ਹੀ ਸੋਹਣਾ ਸਟੋਨ ਪਿੰਕ। ਇਹ ਸਾਰੇ ਹੀ ਕਲਰ ਬਹੁਤ ਸੋਹਣੇ ਹੈਗੇ ਆ। ਦੁਪੱਟੇ ਤੁਹਾਨੂੰ ਮੈਂ ਦੁਪੱਟਾ ਵੀ ਇੱਦਾਂ ਖੋਲ ਕੇ ਨਿਗਾਹ ਕਰਵਾਉਣਾ, ਬਹੁਤ ਹੀ ਸੋਹਣਾ ਕਲਰ ਹੈਗਾ ਇਹ ਵੀ। ਇਹ ਸਭ ਤੋਂ ਪਹਿਲਾਂ ਤੁਸੀਂ ਜੀ ਪ੍ਰਿੰਟਿੰਗ ਚੈੱਕ ਕਰੋ, ਡਿਜੀਟਲ ਪ੍ਰਿੰਟ ਦਾ ਸੂਟ ਪਿਓਰ ਕਾਟਨ ਦੇ ਵਿੱਚ, ਬ੍ਰਾਂਡਡ ਆਰਟੀਕਲਸ ਨੇ, ਕੋਈ ਲੋਕਲ ਚੀਜ਼ ਨਹੀਂ ਹੈ ਜੀ ਇਹ। ਦੁਪੱਟਾ ਪੂਰੇ ਖੁੱਲੇ ਸਾਈਜ਼ ਦਾ ਹੈਗਾ, ਇਹ ਦੇਖੋ ਫਲਾਵਰਸ ਵਾਲਾ ਡਿਜੀਟਲ ਪ੍ਰਿੰਟ ਦਾ ਦੁਪੱਟਾ। ਫੈਬਰਿਕ ਦਾ ਮੈਂ ਫੇਰ ਦੱਸ ਦਿਆਂ, ਰੂੰ ਵਰਗਾ ਫੈਬਰਿਕ 'ਚ ਇਹ ਦੇਖੋ ਇੱਕਦਮ ਸੌਫਟ, ਪਾਇਆ ਲੱਗੇਗਾ ਨਹੀਂ ਕਿ ਸੂਟ ਪਾਇਆ ਹੈ ਕਿ ਨਹੀਂ। ਪਿਓਰ ਕਾਟਨ ਵਿੱਚ ਆਰਟੀਕਲਸ ਹੈਗੇ ਨੇ। ਕਲਰ ਚਾਰਟ ਤੁਹਾਨੂੰ ਕਿਵੇਂ ਦਾ ਲੱਗਾ, ਸਾਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਹਨਾਂ ਵਿੱਚੋਂ ਜਿਹੜਾ ਵੀ ਆਰਟੀਕਲ ਤੁਸੀਂ ਆਰਡਰ ਕਰਨਾ ਹੋਇਆ, ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਉੱਥੇ ਆਪਾਂ ਤੁਹਾਨੂੰ ਇਹਨਾਂ ਦੇ ਪ੍ਰਾਈਸ ਡਿਟੇਲਸ ਵੀ ਦੇ ਦਿਆਂਗੇ। ਬਾਕੀ ਜਿਹੜੇ ਵੀ ਨਵੇਂ ਵਿਊਅਰਸ ਸਾਡੀ ਵੀਡੀਓ ਨੂੰ ਦੇਖਦੇ ਪਏ ਆ, ਉਹਨਾਂ ਨੂੰ ਬੇਨਤੀ ਹੈ ਜੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। Thank you, ਧੰਨਵਾਦ।